ਪੰਜਾਬ ਸਰਕਾਰ ਵੱਲੋਂ ਬਠਿੰਡਾ ਲੋਕ ਸਭਾ ਤੋਂ ਭਾਜਪਾ ਦੇ ਉਮੀਦਵਾਰ ਪਰਮਪਾਲ ਕੌਰ ਮਲੂਕਾ ਆਈਏਐਸ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ। ਜੀ ਹਾਂ, ਇਸ ਉੱਤੇ ਗੱਲਬਾਤ ਕਰਦਿਆਂ ਪਰਮਪਾਲ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਇਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਹੈ, ਰਿਟਾਇਰਮੈਂਟ ਦੇ ਬੈਨੀਫਿਟ ਨਹੀਂ ਮਿਲਣਗੇ ਅਤੇ ਨਾ ਹੀ ਬਕਾਏ ਦੇ ਬੈਨੀਫਿਟ ਇੱਥੇ ਮਿਲਣਗੇ। ਜੇ ਇਹਨਾਂ ਦਾ ਢਿੱਡ ਭਰਦਾ ਹੈ ਤਾਂ ਭਰ ਲੈਣ, ਮੈਂ ਇਲੈਕਸ਼ਨ ਲੜ ਰਹੀ ਹਾਂ। ਇੱਕ ਲੇਡੀ ਨੂੰ ਇਲੈਕਸ਼ਨ ਲੜਨ ਤੋਂ ਰੋਕਣਾ ਬਹੁਤ ਹੀ ਮਾੜੀ ਗੱਲ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਪਹਿਲਾਂ ਵੀ ਕਾਫੀ ਆਫੀਸਰ ਪਿਛਲੀਆਂ ਸਰਕਾਰਾਂ ਵਿੱਚ ਰਿਟਾਇਰਮੈਂਟ ਲੈ ਕੇ ਇਲੈਕਸ਼ਨ ਲੜ ਚੁੱਕੇ ਨੇ, ਉਹਨਾਂ ਦੇ ਉੱਪਰ ਕਦੇ ਵੀ ਕਿਸੇ ਨੇ ਕੋਈ ਸਵਾਲ ਨਹੀਂ ਚੁੱਕਿਆ। ਇਸ ਤੋਂ ਇਲਾਵਾ ਉਹਨਾਂ ਨੇ ਇੱਥੇ ਕਿਹੜੇ ਸਵਾਲ ਸਰਕਾਰਾਂ ਉੱਤੇ ਚੁੱਕੇ ਨੇ ਤੇ ਕਿਹੜੀਆਂ ਆਪਣੀਆਂ ਗੱਲਾਂ ਮੀਡੀਆ ਦੇ ਸਾਹਮਣੇ ਰੱਖੀਆਂ ਨੇ, ਤੁਸੀਂ ਆਪ।
ਦੇਖੋ,
ਮੈਡਮ, ਅੱਜ ਅ, ਪੰਜਾਬ ਸਰਕਾਰ ਨੇ ਤੁਹਾਡਾ ਅਸਤੀਫਾ ਮਨਜ਼ੂਰ ਕਰ ਲਿਆ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ?
ਅਸਤੀਫਾ ਮਨਜ਼ੂਰ ਕਰ ਲਿਆ, ਬਹੁਤ ਖੁਸ਼ੀ ਦੀ ਗੱਲ ਹੈ। ਅਸਤੀਫਾ ਮਨਜ਼ੂਰ ਕਰਕੇ ਪੰਜਾਬ ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਅਸੀਂ ਰਿਟਾਇਰਮੈਂਟ ਨਹੀਂ ਦਿੱਤੀ, ਅਸੀਂ ਅਸਤੀਫਾ ਮਨਜ਼ੂਰ ਕਰ ਲਿਆ ਤੇ ਇਹਨਾਂ ਨੂੰ ਹੁਣ ਅਸੀਂ ਪੈਨਸ਼ਨ ਨਹੀਂ ਦੇਵਾਂਗੇ, ਇਹਨਾਂ ਦੇ ਬਕਾਏ ਨਹੀਂ ਦੇਵਾਂਗੇ। ਸੋ ਨਾ ਦੇਣ ਬਕਾਏ, ਪੰਜਾਬ ਸਰਕਾਰ ਆਪਦਾ ਢਿੱਡ ਭਰ ਲੇ ਜੇ ਉਹਨਾਂ ਦਾ ਭਰਦਾ ਇਸ ਚੀਜ਼ ਨਾਲ। ਮੈਂ ਇਲੈਕਸ਼ਨ ਲੜਨੇ ਸੀ, ਇਲੈਕਸ਼ਨ ਲੜ ਰਹੀ ਹਾਂ। ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਇਲੈਕਸ਼ਨ ਲੜਨ ਤੋਂ ਰੋਕਣਾ ਬਹੁਤ ਮਾੜੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ, ਜਦੋਂ ਕਿ ਪਹਿਲਾਂ ਵੀ ਆਫੀਸਰ ਸਹਿਬਾਨ ਰਿਟਾਇਰਮੈਂਟ ਲੈ ਕੇ ਇਲੈਕਸ਼ਨ ਲੜਦੇ ਰਹੇ ਹੈ। ਬਹੁਤ ਐਗਜ਼ਾਮਪਲ ਹੈ, ਕੁੰਵਰ ਵਿਜੇ ਪ੍ਰਤਾਪ ਹੋਰੀ, ਹੋਰ ਬੜੇ ਆਫੀਸਰਸ ਹੈ ਜਿਨ੍ਹਾਂ ਨੇ ਪਹਿਲਾਂ ਇਲੈਕਸ਼ਨਾਂ ਲੜੀਆਂ। ਇੱਕ ਕੁਲਦੀਪ ਵੈਦ ਜੀ ਹੈ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਅਸਤੀਫਾ ਦੇ ਕੇ ਕਾਂਗਰਸ ਤੋਂ ਇਲੈਕਸ਼ਨ ਲੜੇ ਸੀ। ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਕਾਂਗਰਸ ਤੋਂ ਅਸਤੀਫਾ ਦੇ ਕੇ, ਕਾਂਗਰਸ ਦੀ ਸਰਕਾਰ ਵੇਲੇ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇ ਸੀ। ਸੋ ਇਹ ਆਮ ਜਿਹੀ ਗੱਲ ਹੁੰਦੀ ਸੀ, ਪਰ ਇਹ ਇੱਕ ਨਵੀਂ ਗੱਲ ਹੈ ਕਿ ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਰੋਕਣਾ। ਪਰ ਮੈਂ ਬੀਜੇਪੀ ਦੀ ਟੀਮ 'ਚ ਸ਼ਾਮਲ ਹੋ ਚੁੱਕੀ ਆ ਤੇ ਮੇਰਾ ਸੁਪਨਾ ਹੈਗਾ ਕਿ ਵੀਹ ਸੌ ਸੰਤਾਲੀ ਤੱਕ ਜਿਹੜਾ ਵਿਕਸਿਤ ਭਾਰਤ ਅਸੀਂ ਬਣਾਉਣਾ ਹੈ, ਮੈਂ ਉਹਦੇ ਵਿੱਚ ਕੰਮ ਕਰਨਾ ਚਾਹੁੰਦੀ ਹਾਂ ਤੇ ਸਾਨੂੰ ਹਲਕੇ ਦੇ ਲੋਕਾਂ ਦੀ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ। ਸਾਰੇ ਸਾਡੇ ਭੈਣ ਭਰਾ ਹੈ, ਹੁੰਮ ਹੁਮਾ ਕੇ ਸਾਡੇ ਕੋਲੇ ਆ ਰਹੇ ਆ, ਮੇਰਾ ਸਾਥ ਦੇਣਗੇ, ਮੈਨੂੰ ਸਪੋਰਟ ਕਰਨਗੇ। ਉਹਨਾਂ ਦੀ ਸਪੋਰਟ ਦੇ ਸਿਰ ਤੇ ਹੀ ਮੈਂ ਖੜੀ ਹਾਂ। ਇਸ ਕਰਕੇ ਮੈਂ ਐਡਾ ਵੱਡਾ ਹੌਸਲਾ ਕੀਤਾ ਤੇ ਹੁਣ ਮੇਰੀ ਜਿੱਤ ਤੋਂ ਘਬਰਾ ਕੇ ਮੈਨੂੰ ਸਰਕਾਰ ਅੜਿੱਕੇ ਲਾ ਰਹੀ ਸੀ। ਅੱਜ ਸੁਣਿਆ ਸਾਰੇ ਅੜਿੱਕੇ ਦੂਰ ਹੋ ਗਏ, ਹਾਲਾਂਕਿ ਮੈਨੂੰ ਚਿੱਠੀ ਕੋਈ ਨਹੀਂ ਮਿਲੀ।